ਕਿਆ ਪੜੀਐ ਕਿਆ ਗੁਨੀਐ,
ਇੱਕ ਪੰਡਤ ਸਾਹਿਬ ਕਬੀਰ ਦੇ ਕੋਲੇ ਆ ਗਿਆ, ਕਹਿੰਦੇ ਹਾਂ ਕਬੀਰ ਜੀ, ਵਿੱਦਿਆ ਜ਼ਰੂਰ ਪੜ੍ਹਨੀ ਚਾਹੀਦੀ ਹੈ, ਕੁਝ ਨਾ ਕੁਝ ਪੁਰਾਣ ਪੁਰਾਣੀਆਂ ਤਵਾਰੀਖਾਂ ਦਾ ਪਤਾ ਲੱਗ ਜਾਂਦਾ ਹੈ, ਵੇਦ ਵਿੱਦਿਆ ਚੋਂ ਕਰਮ ਦਾ ਪਤਾ ਲੱਗ ਜਾਂਦਾ ਹੈ, ਉਪਾਸਨਾ ਦਾ ਪਤਾ ਲੱਗ ਜਾਂਦਾ ਹੈ, ਗਿਆਨ ਦਾ ਪਤਾ ਲੱਗ ਜਾਂਦਾ ਹੈ, ਵਿੱਦਿਆ ਜ਼ਰੂਰ ਪੜ੍ਹਿਆ ਕਰੋ। ਸਾਹਿਬ ਕਬੀਰ ਜੀ ਉਹਦੇ ਤਾਈਂ ਸਕਮ ਕਰਮਾਂ 'ਚ ਫਸਿਆ ਹੋਇਆ ਜਾਣ ਕੇ ਤੇ ਕੇਵਲ ਦੁਨੀਆ ਦੀ ਪ੍ਰਭੁਤਾ ਦੀ ਵਿੱਦਿਆ ਵਾਸਤੇ ਲੱਗਾ ਹੋਇਆ, ਪਰਮਾਰਥ ਦੀ ਖੋਜ ਤੋਂ ਹੀਣਾ ਜਾਣ ਕੇ ਪਵਿੱਤਰ ਸਿੱਖਿਆ ਦਿੰਦੇ, ਹਰ ਕਾ ਨਾਮ ਨਾ ਜਪਸ ਗਵਾਰਾ। ਹਰੀ ਦੇ ਨਾਮ ਦੇ ਤਾਈਂ ਹੇ ਬਸਮਝਾ ਤੂੰ ਜਪਦਾ ਨਹੀਂ ਹੈ।
ਕਿਆ ਸੋਚਹਿ ਬਾਰੰਬਾਰ।
ਕੀ ਸੋਚਾਂ ਵੇਦਾਂ ਦੀਆਂ ਪੁਰਾਣਾਂ ਦੀਆਂ ਵਿਚਾਰਾਂ 'ਚ ਵਿਚਾਰਦਾ ਰਹਿੰਦਾ, ਵਾਰ-ਵਾਰ ਪੁਨਹ ਪੁਨਹ ਸੋਚਾਂ 'ਚ ਪਿਆ ਰਹਿੰਦਾ ਹੈ।
ਕਿਆ ਪੜੀਐ ਕਿਆ ਗੁਨੀਐ,
ਹੇ ਭਾਈ, ਧਾਰਨਾ ਤੋਂ ਬਗੈਰ ਜੇ ਪੜ੍ਹ ਲਵਾਂਗੇ ਪੁਸਤਕਾਂ ਦੇ ਤਾਂ ਤੇ ਕੀ ਫਲ ਪ੍ਰਾਪਤ ਹੋਵੇਗਾ? ਤੇ ਜੇ ਕਰਕੇ ਗੁਣੀਏ ਅਰਥ ਉਹਨਾਂ ਦੇ ਵਿਚਾਰ ਲਵਾਂਗੇ, ਉਹਨਾਂ ਦੇ ਅਰਥ ਗੁਣ ਗੁਣ ਕੇ ਵਿਚਾਰ ਕੇ ਦੱਸ ਦੇਂਗੇ, ਆਹ ਫਲਾਨੀ ਸ਼ਲੋਕ ਦਾ ਇਹ ਰਹੱਸ ਹੈ, ਇਹ ਸਿਧਾਂਤ ਹੈ, ਜੇ ਉਹ ਵਿਚਾਰ ਕੇ ਗੁਣ ਕੇ ਅਰਥ ਕਰਕੇ ਦੱਸ ਦਿਆਂਗੇ ਤਾਂ ਕੀ ਲਾਭ ਹੋਵੇਗਾ? ਧਾਰਨਾ ਕਰੀ ਤੋਂ ਬਗੈਰ ਮੁਕਤ ਨਹੀਂ ਹੋ ਸਕਣਾ।
ਕਿਆ ਵੇਦ ਪੁਰਾਨਾ ਸੁਨੀਐ,
ਕਹਿਣ ਲੱਗੇ ਮਹਾਰਾਜ ਤੁਸੀਂ ਦੱਸੋ ਵੀ ਸ਼ਾਸਤਰ ਠੀਕ, ਸਾਂਖ ਸ਼ਾਸਤਰ ਜਿਹੜਾ ਅਨੀਸ਼ਵਰਵਾਦੀ ਹੈ, ਵੈਸ਼ੇਸ਼ਿਕ ਜਿਹੜਾ ਕਾਲਵਾਦੀ ਹੈ, ਰਹੋ ਸ਼ਾਸਤਰਾਂ ਦਾ ਪੜ੍ਹਨਾ, ਵੇਦ ਪੁਰਾਣਾਂ ਨੂੰ ਤਾਂ ਸੁਣਨਾ ਚਾਹੀਏ ਨਾ। ਤਾਂ ਸਾਹਿਬ ਕਬੀਰ ਜੀ ਕਹਿੰਦੇ ਸੁਣੋ
ਕਿਆ ਵੇਦ ਪੁਰਾਨਾ ਸੁਨੀਐ,
ਹੇ ਭਾਈ, ਵੇਦਾਂ ਚੌਹਾਂ ਨੂੰ ਸ਼ਾਮ ਰਿਗ ਯਜੁਰ ਅਥਰਵਣ, ਜਿਸ ਸ਼ਾਮ ਵੇਦ ਦੇ ਅੰਦਰ ਹੈ ਵਿਧਾਨ ਦਾ ਭਾਗ ਹੈ ਅਤੇ ਯਜੁਰ ਵੇਦ ਦੇ ਅੰਦਰ ਜੱਗ ਆਦਿਕਾਂ ਦਾ ਹਿੱਸਾ ਹੈ, ਰਿਗ ਵੇਦ ਦੇ ਅੰਦਰ ਮੰਤਰ ਭਾਗ ਹੈ ਅਤੇ ਅਥਰਵਣ ਵਿੱਚ ਗੀਤ ਭਾਗ ਹੈ। ਇਹ ਉਹਨਾਂ ਵੇਦਾਂ ਦੇ ਤਾਈਂ ਤੇ ਪੁਰਾਣਾ ਜਿਹਨਾਂ 'ਚ ਰਾਜਿਆਂ ਦੀਆਂ ਕਥਾ ਅਤੇ ਇਸੇ ਪ੍ਰਕਾਰ ਜਿਹੜੇ ਅਵਤਾਰ ਹੋਏ ਉਹਨਾਂ ਦੀਆਂ ਕਥਾ ਹੁੰਦੀਆਂ, ਉਹਨਾਂ ਪੁਰਾਣ ਪੁਰਾਤਨ ਪੁਸਤਕਾਂ ਨੂੰ ਸੁਣ ਕਰਕੇ ਕੀ ਕਰੋਗੇ ਜੇ ਧਾਰਨਾ ਨਾ ਕਰੋਗੇ? ਇੱਕ ਨੇ ਮਹਾਂਭਾਰਤ ਸਾਹਿਬ ਸਿੰਘ ਜੀ ਪੰਡਤ ਨੇ ਸੰਸਕ੍ਰਿਤ ਦਾ ਪੜ੍ਹ ਕੇ ਆਇਆ। ਜਿਸ ਵੇਲੇ ਪੜ੍ਹ ਕੇ ਆਇਆ, ਸ਼ਾਹੂਕਾਰ ਨੂੰ ਕਹਿਣ ਲੱਗਾ, ਜੀ ਮੈਂ ਕਾਂਸੀ ਚੌਵੀ ਸਾਲ ਲਾ ਕੇ ਵਿੱਦਿਆ ਪੜ੍ਹ ਕੇ ਆਇਆ, ਮੈਨੂੰ ਕੋਈ ਅਧਿਕਾਰੀ ਨਹੀਂ ਲੱਭਦਾ। ਸ਼ਾਹੂਕਾਰ ਕਹਿੰਦਾ, ਇੱਕ ਤਾਂ ਮੈਂ ਅਧਿਕਾਰੀ ਹਾਂ, ਇੱਕ ਮੇਰਾ ਪੁੱਤਰ ਅਧਿਕਾਰੀ ਹੈ, ਇੱਕ ਮੇਰੀ ਨੂੰਹ ਅਧਿਕਾਰੀ, ਇੱਕ ਮੇਰੇ ਘਰ ਵਾਲੀ ਸ਼ਾਹੂਕਾਰਨੀ, ਅਸੀਂ ਚਾਰੇ ਸਰੋਤੇ ਹਾਂ, ਸੁਣਾਇਆ ਕਰ। ਉਹ ਲੱਗਾ ਜੀ ਸੁਣਾਉਣ।
ਸੁਣਾਉਂਦਾ ਸੁਣਾਉਂਦਾ ਸਾਧ ਸੰਗਤ ਜੀ ਜਦੋਂ ਪ੍ਰਸੰਗ ਸੁਣਾਇਆ ਚੁੱਕਾ ਤੇ ਭੋਗ ਪੈ ਗਿਆ। ਉਦੋਂ ਕਿਹਾ ਕਿ ਜੀ ਕੋਈ ਮਹੱਤਵ ਮਹੱਤਵ ਕੀ ਮਾਇਆ ਦਿਓ ਕੋਈ। ਉਹ ਕਹਿਣ ਲੱਗੇ, ਹੇ ਵਿਦਵਾਨ, ਅਸੀਂ ਮਹਾਤਮ ਜਾਣ ਲਿਆ ਹੈ। ਕਹਿੰਦੇ ਜਿਸ ਵਕਤ ਯੁਧਿ ਯੁਧਿ ਆਪਣੇ ਯੁਧਿਸ਼ਟਰ ਨਾਲ ਰਾਜੀਨਾਮਾ ਕਰਾਉਣ ਵਾਸਤੇ ਕ੍ਰਿਸ਼ਨ ਭਗਵਾਨ ਜੀ ਗਏ ਸਨ, ਕੈਰਵਾਂ ਦੇ ਕੋਲੇ ਕਿਹਾ ਸੀ ਕਿ ਹੇ ਕੈਰਵੋ, ਇਹਨਾਂ ਨੂੰ ਪੰਜ ਪਿੰਡ ਹੀ ਦੇ ਦਿਓ, ਪਾਂਡੋ ਗੁਜ਼ਾਰਾ ਕਰ ਲੈਣਗੇ। ਉਸ ਵੇਲੇ ਕਿਹਾ ਸੀ ਧ੍ਰਿਤਰਾਸ਼ਟਰ ਨੇ, ਕਹਿੰਦੇ ਹੇ ਕ੍ਰਿਸ਼ਨ ਜੀ ਤੁਸੀਂ ਪੰਜ ਪਿੰਡ, ਕਹਿੰਦੇ ਅਸੀਂ ਸੂਈ ਦੇ ਛੇਕ ਉੱਤੇ ਜਿੰਨੀ ਧਰਤੀ ਟਿਕ ਜੇ ਤਿੱਖੇ ਪਾਸਿਓਂ ਓਨੀ ਵੀ ਦੇਣ ਨੂੰ ਤਿਆਰ ਨਹੀਂ ਇਹਨਾਂ ਨੂੰ। ਮੈਂ ਇਹ ਸੋਚ ਲਿਆ ਵੀ ਇਹ ਸਿਧਾਂਤ ਹੈ ਵੀ ਕਿਸੇ ਨੂੰ ਕੱਖ ਨਹੀਂ ਦੇਣਾ ਚਾਹੀਦਾ। ਕਹਿੰਦੇ ਰਾਜਾ ਦਾਨੀਆਂ ਦੀ ਵੀ ਕਥਾ ਆਈ ਸੀ, ਕਰਦਾ ਸੀ ਜੀ ਹੋਰ ਆਪੇ ਧਾਰ ਲੈਣਗੇ। ਮੈਂ ਇਹ ਨਿਸ਼ਚੈ ਕਰ ਲਈ, ਤੁਹਾਡੀ ਕਥਾ ਦਾ ਤੱਤ ਸਮਝ ਲਿਆ ਮੈਂ। ਕਹਿੰਦੇ ਵਾਹ ਤੇਰੇ। ਫਿਰ ਸ਼ਾਹੂਕਾਰਨੀ ਕੋਲੇ ਗਿਆ, ਅਤੇ ਸ਼ਾਹੂਕਾਰਨੀ ਕਥਾ ਦਾ ਮਹੱਤਵ, ਕਹਿੰਦੇ ਕਥਾ ਦਾ ਮਹੱਤਵ ਮੈਂ ਸਮਝ ਲਿਆ ਜੀ। ਅੱਗੇ ਕੀ, ਜਿਵੇਂ ਕੁੰਤੀ ਨੇ ਨਜਾਇਜ਼ ਔਲਾਦ ਪੈਦਾ ਕਰ ਲਈ ਸੀ, ਕਿਉਂ ਕਰਨ 'ਚ ਕੋਈ ਪਾਪ ਨਹੀਂ। ਉਹ ਕਹਿੰਦਾ ਸਤੀਆਂ ਦੇ ਜ਼ਿਕਰ ਵੀ ਆਉਂਦੇ, ਕਹਿੰਦੇ ਮੈਨੂੰ ਉਹਨਾਂ ਨਾਲ ਕੀ। ਫੇਰ ਗਿਆ ਸ਼ਾਹੂਕਾਰ ਦੇ ਮੁੰਡੇ ਕੋਲੇ, ਕਹਿੰਦੇ ਕੋਈ ਸਿਧਾਂਤ, ਕਹਿੰਦੇ ਸਿਧਾਂਤ ਮੈਂ ਸਮਝ ਲਿਆ ਹੈ। ਕ੍ਰਿਸ਼ਨ ਭਗਵਾਨ ਜੀ ਨੇ ਜਦੋਂ ਉਪਦੇਸ਼ ਦਿੱਤਾ ਅਰਜਨ ਨੂੰ, ਉਸ ਵੇਲੇ ਅਰਜਨ ਨੂੰ ਕਿਹਾ, ਹੇ ਅਰਜਨ, ਸਾਰਾ ਸੰਸਾਰ ਮ੍ਰਿਤੂ ਦੇ ਵੱਸ ਹੈ, ਆਤਮਾ ਨਾ ਮਰਦਾ ਨਾ ਜੰਮਦਾ ਹੈ, ਪਾਪ ਨਹੀਂ ਕਿਸੇ ਨੂੰ ਲੱਗਦਾ। ਤੂੰ ਸ਼ਸਤਰੀ ਧਰਮ ਧਾਰ ਕੇ ਤੂੰ ਜੰਗ ਕਰ। ਮੈਂ ਹੁਣ ਸਮਝਿਆ ਪਿਓ ਸੂਮ ਹੈ, ਮੈਨੂੰ ਦਿੰਦਾ ਕੁਛ ਨਹੀਂ, ਮੈਨੂੰ ਪਾਪ ਤਾਂ ਲੱਗਣੇ ਨਹੀਂ ਕਿ ਉਹ ਆਤਮਾ ਹੈ, ਇਹਨੂੰ ਮੈਂ ਮਾਰ ਦੇਣਾ ਹੁਣ। ਇਹ ਇਹ ਮੈਂ ਇੱਕ ਸਿਧਾਂਤ ਸਮਝਿਆ। ਕਹਿੰਦੇ ਉਹ ਬਾਬਾ ਕਤਲ ਨਾ ਕਰਦੀ, ਮੇਰੇ ਜੁੰਮੇ ਨਾ ਪਾਏ। ਫਿਰ ਨੂੰਹ ਕੋਲੇ ਗਿਆ, ਕਹਿੰਦੇ ਬੀਬੀ ਮਹਾਤਮ, ਕਹਿੰਦੇ ਮਹਾਤਮ ਮੈਂ ਪੰਡਿਤ ਜੀ ਸਭ ਕੁਝ ਸਮਝ ਲਿਆ। ਕੀ ਮਹਾਤਮ ਹੈ? ਕਹਿਣ ਲੱਗੇ ਜਿਵੇਂ ਦ੍ਰੋਪਦੀ ਨੇ ਪੰਜਾਂ ਪਾਂਡਵਾਂ ਦੀ ਬਣ ਕੇ ਸਤੀ ਕਹਾਇਆ ਸੀ, ਇਉਂ ਮੈਂ ਸਮਝਦੀ ਹਾਂ। ਗੱਲਾਂ ਇਹੀਆਂ ਜਿਹੀਆਂ ਸਾਧ ਸੰਗਤ ਸੁਣ ਕੇ ਪੰਡਤ ਭੱਜ ਗਿਆ ਉੱਥੋਂ, ਵੀ ਇਹਨਾਂ ਦਾ ਚੌਹਾਂ ਨਹੀਂ ਮੈਨੂੰ ਖਰਾਬ ਕਰਤਾ, ਮੈਂ ਐਵੇਂ ਨਾ ਕੋਈ ਮਗਜ ਭਕਾਈ ਕਰਦਾ ਰਿਹਾ। ਉਸ ਵੇਲੇ ਜਾ ਕੇ ਸਾਧ ਸੰਗਤ ਜੀ ਇੱਕ ਅਯਾਲੀ ਨੂੰ ਕਹਿਣ ਲੱਗਾ ਵੀ ਮੈਂ ਆਪਣਾ ਵਕਤ ਗੁਜ਼ਾਰਿਆ, ਮੈਨੂੰ ਮਿਲਿਆ ਕੁਛ ਨਹੀਂ। ਅਯਾਲੀ ਕਹਿੰਦਾ ਮੇਰੇ ਕੋਲੇ ਪਾਰਸ ਦੀ ਵੱਟੀ ਹੈ ਪੰਡਤਾ, ਜੇ ਲੈਣੀ ਹੈ ਤਾਂ ਮੈਂ ਦੇ ਦਿੰਦਾ। ਇਹ ਕਹਿੰਦਾ ਜੀ ਤੁਸੀਂ ਦੱਸੋ ਪਾਰਸ ਦੀ ਵੱਟੀ। ਕਹਿੰਦਾ ਵੀ ਇਉਂ ਹੈ, ਆਹ ਭੇਡਾਂ ਦਾ ਦੁੱਧ ਜੇ ਪੀ ਲੈ ਤਾਂ ਤੈਨੂੰ ਦਿਉ। ਕਹਿੰਦੇ ਹਰੇ ਹਰੇ, ਇਹ ਗੱਲ ਮੈਂ ਕਰ ਸਕਦਾ, ਬ੍ਰਾਹਮਣ ਹੁੰਦਾ ਆ, ਮੈਂ ਭੇਡਾਂ ਦਾ ਦੁੱਧ ਪੀ ਸਕਦਾ? ਕਹਿੰਦੇ ਚੰਗਾ ਫਿਰ ਮੈਂ ਮੈਂ ਨਹੀਂ ਦੇਣਾ। ਫਿਰ ਦੁਬਾਰਾ ਆ ਗਿਆ, ਲੋਹ ਦਾ ਮਾਰਿਆ, ਚੱਲ ਗੰਗਾ ਜਲੀ ਅੱਗੇ ਪਾ ਲਾਂਗੇ, ਚੱਲ ਦੇ ਦੇ ਭੇਡਾਂ ਦਾ ਦੁੱਧ। ਫਿਰ ਇਹ ਕਹਿਣ ਲੱਗਾ ਵੀ ਕੁੱਤੇ ਦੇ ਦੌਰੀ 'ਚ ਪਾ ਕੇ ਤੈਨੂੰ ਦਿਉ। ਕਹਿੰਦਾ ਹਰੇ ਹਰੇ, ਨਹੀਂ ਗੱਲਬਾਤ। ਫਿਰ ਫਿਰ ਦੁਬਾਰਾ ਲੋਹ ਦਾ ਮਾਰਿਆ, ਕਹਿੰਦਾ ਚੱਲ ਕੁੱਤੇ ਦੇ ਪਾ ਦੇ, ਜਿੱਥੇ ਗੰਗਾ ਜਲ ਲਵਾਂਗੇ ਇੱਕ ਵਾਰੀ ਹੋਰ ਗੋਤਾ ਲਾ ਲਾਂਗੇ। ਉਹ ਕਹਿੰਦਾ ਵੀ ਹੁਣ ਨਹੀਂ, ਹੁਣ ਆਦਮੀ ਦੀ ਖੋਪੜੀ 'ਚ ਪਾ ਕੇ ਦਿਓ।
ਫੇਰ ਵੀ ਡਰ ਗਿਆ। ਇਸ ਪ੍ਰਕਾਰ ਫੇਰ ਆ ਗਿਆ, ਚੱਲ ਕਹਿੰਦੇ ਫੇਰ ਪਵਿੱਤਰ ਹੋ ਜਾਵਾਂਗੇ। ਇਸ ਕਰਕੇ ਫਿਰ ਉਹ ਕਹਿੰਦਾ ਭਲਿਆ ਲੋਕਾਂ, ਪੰਡਤ ਇਸੇ ਵਾਸਤੇ ਕਹਾਉਣਾ ਵੀ ਜੇ ਮੇਰੇ ਕੋਲ ਪਾਰਸ ਹੁੰਦਾ ਮੈਂ ਭੇਡਾਂ ਦੇ ਮਗਰ ਹੀ ਤੁਰਿਆ ਫਿਰਦਾ, ਤੈਨੂੰ ਸਮਝ ਨਹੀਂ ਆਈ। ਪਾਰਸ ਤਾਂ ਗੁਰੂ ਸਾਹਿਬ ਦਾ ਸ਼ਬਦ ਹੈ, ਜੇ ਤੂੰ ਪ੍ਰਾਪਤ ਕਰਨਾ ਚਾਹੇ ਤਾਂ। ਇਹੀ ਜਿਹੀ ਹਾਲਤ ਹੁੰਦੀ ਸਾਹਿਬ ਸਿੰਘ ਜਿਹੜੇ ਇਹੋ ਜਿਹੇ ਵਿਦਵਾਨ ਹੈ, ਉਹਨਾਂ ਬਾਬਤ ਹਜ਼ੂਰ ਇਉਂ ਕਹਿੰਦੇ ਹਨ ਕਬੀਰ ਸਾਹਿਬ ਜੀ,
ਕਿਆ ਪੜੀਐ ਕਿਆ ਗੁਨੀਐ,
ਕੀ ਪੜ੍ਹ ਕੇ ਕਰੋਗੇ, ਕੀ ਗੁਣ ਅਰਥ ਵਿਚਾਰ ਕੇ ਕਰੋਗੇ,
ਕਿਆ ਵੇਦ ਪੁਰਾਨਾ ਸੁਣੀਐ।
ਅਤੇ ਚੌਂ ਵੇਦਾਂ ਤੇ ਪੁਰਾਣਾਂ ਨੂੰ ਸ਼ਾਸਤਰਾਂ ਦੀਆਂ ਕਥਾ ਨੂੰ ਸੁਣ ਕੇ ਕੀ ਕਰੋਗੇ?
ਪੜੈ ਸੁਨੇ ਕਿਆ ਹੋਈ,
ਜੋ ਪੜ੍ਹ ਕੇ ਪੜ੍ਹ ਲਿਆ ਤੇ ਸੁਣ ਲਿਆ, ਜਿਵੇਂ ਪੜ੍ਹਿਆ ਸੀ ਤਾਂ ਉਹਨਾਂ ਦੇ ਪਾਸ ਉਹ ਸ਼ਾਹੂਕਾਰ ਸ਼ਾਹੂਕਾਰਨੀ ਤੇ ਨੂੰਹ ਤੇ ਪੁੱਤ ਨੂੰ ਸੁਣਿਆ ਸੀ, ਉਹ ਤੋਂ ਕੀ ਮਹੱਤਵ ਸਮਝਿਆ, ਉਲਟ ਚੱਲੇ ਕਿ ਨਾ?
ਜੋ ਸਹਿਜ ਨਾ ਮਿਲਿਓ ਸੋਈ।
ਜਿਸ ਕਰਕੇ ਸਹਿਜ ਜੋ ਸਰੂਪ ਦਾ ਗਿਆਨ ਨਾ ਮਿਲਿਆ, ਪ੍ਰਾਪਤ ਹੋਇਆ, ਤਾਂ ਪੁੰਨ ਪੜ੍ਹ ਸੁਣਨ ਕਰਕੇ ਕੀ ਮਹੱਤਵ ਪ੍ਰਾਪਤ ਹੋਇਆ? ਕੁਛ ਨਾ ਹੋਇਆ।
ਹਰ ਕਾ ਨਾਮ ਨਾ ਜਪਸ ਗਵਾਰਾ।
ਇਸ ਕਰਕੇ ਕਹਿੰਦੇ ਸਾਹਿਬ ਕਬੀਰ ਜੀ ਕਹਿੰਦੇ ਤੇਰੇ ਭਲੇ ਵਾਸਤੇ ਜਿਵੇਂ ਕੋਈ ਕੁਹਾੜਾ ਚੰਨਣ ਦੇ ਉੱਤੇ ਮਾਰੇ ਤੇ ਚੰਨਣ ਨੂੰ ਚੰਨਣ ਕੁਹਾੜੇ ਨੂੰ ਵੀ ਖੁਸ਼ਬੂ ਲਾ ਦਿੰਦਾ ਹੈ, ਇਉਂ ਤਰਕਵਾਦੀ ਪੰਡਤ ਦੇ ਤਾਈਂ ਕਹਿ ਰਹੇ ਇਹ ਗਵਾਰ ਬੇਸਮਝ, ਹਰੀ ਪਰਮੇਸ਼ਰ ਦੇ ਨਾਮ ਨੂੰ ਕਿਉਂ ਨਹੀਂ ਜਪਦਾ ਹੈ ਤੂੰ?
ਕਿਆ ਸੋਚਹਿ ਬਾਰੰਬਾਰਾ।
ਤੇ ਕੀ ਵਾਰ-ਵਾਰ ਸੋਚ ਦੁਨੀਆ 'ਚ ਪਿਆਰੇ ਨੂੰ ਮੈਨੂੰ ਪਦਾਰਥ ਨਾ ਮਿਲਿਆ, ਕਥਾ ਦਾ ਮਹੱਤਵ ਨਾ ਮਿਲਿਆ। ਇਸ ਪ੍ਰਕਾਰ ਕਿਆ ਸੋਚੇ, ਕੀ ਵਿਚਾਰਾਂ ਕਰਦਾ ਮੈਂ ਵਾਰ-ਵਾਰ ਪੁਨਹ ਪੁਨਹ ਬਾਰ ਇੰਦਰੀਆਂ ਦੇ ਬਾਰ ਪਦਾਰਥਾਂ ਚੋਂ ਵਾਰ-ਵਾਰ ਪਾਣੀ ਦੀ ਨਿਆਈ ਪਦਾਰਥਾਂ ਨੂੰ ਚਿਤਵਨੀ ਕਰਦਾ ਰਹਿੰਦਾ ਹੈ, ਵਾਰ-ਵਾਰ ਲੋਕਾਂ ਦੇ ਦੁਆਰੇ ਦੁਆਰ ਸਾਨ ਜਿਉਂ ਦੌਲਤ ਨਾ ਸੁਭਰਾਮ ਭਜਨ ਕੀ, ਇਉਂ ਪੁਨਹ ਪੁਨਹ ਕੀ ਸੋਚਦਾ ਰਹਿੰਦਾ ਹੈ, ਵਿਚਾਰ ਕਰਦਾ ਹੈ।
ਰਹਾਉ ਅੰਧਿਆਰੇ ਦੀਪਕ ਚਹੀਐ।
ਇਹ ਭਾਈ ਅੰਧਿਆਰੇ ਹਨੇਰੇ ਦੇ ਚੱਕਣ ਵਾਸਤੇ ਦੀਵੇ ਦੀ ਲੋੜ ਹੁੰਦੀ ਹੈ, ਨਾ ਕਿ ਦੀਵੇ ਦਾ ਜਾਪ ਕਰੀ ਜਾਈਏ, ਨਾ ਕਿ ਦੀਵੇ ਦਾ ਉਦਮ ਕੋਈ ਨਾ ਕਰੀਏ, ਪਾਣੀ 'ਚ ਖੜ ਕੇ ਹੀ ਜਲ ਧਾਰਾ ਕਰਦੇ ਰਹੀਏ, ਨਾ ਕਿ ਧੂਣੀਆਂ ਹੀ ਪਾਉਂਦੇ ਰਹੀਏ। ਨਹੀਂ, ਹਨੇਰਾ ਚੱਕਣ ਵਾਸਤੇ ਦੀਵੇ ਦੀ ਲੋੜ ਹੁੰਦੀ ਹੈ। ਇਸ ਵਾਸਤੇ ਅਗਿਆਨ ਦੇ ਹਨੇਰੇ ਨੂੰ ਚੱਕਣ ਵਾਸਤੇ ਬ੍ਰਹਮ ਗਿਆਨ ਰੂਪੀ ਦੀਵੇ ਦੀ ਲੋੜ ਹੈ। ਪੋਥੀ ਪ੍ਰਾਣ ਕਮਾਈਏ, ਭਉ ਬੱਤੀ ਤਨ ਪਾਈਏ, ਸੱਚ ਬੂਝਣ ਆਣ ਜਲਾਈਏ। ਇਹ ਦੀਏ ਇਹ ਤੇਲ ਦੀਵਾ ਇਉਂ ਜਲੈ ਕਰ ਚਾਨਣ ਸਹਿ ਤਉ ਮਿਲੈ। ਪੋਥੀ ਪ੍ਰਾਣ ਦਾ ਜਿਹੜਾ ਕਮਾਉਣਾ ਹੈ ਅਤੇ ਇਹ ਸਾਧ ਸੰਗਤ ਜੀ ਤੇਲ ਹੈ, ਸਿਧਾਂਤ ਹੈ ਜਿਹੜਾ, ਅਤੇ ਜਿਹੜੀ ਸੱਚੀ ਬੁੱਝਣੀ ਹੈ ਗੁਰੂ ਸਾਹਿਬ ਤੋਂ ਸਿੱਖਿਆ, ਇਹ ਸਲਾਈ ਹੈ ਜਗਾਉਣ ਵਾਸਤੇ ਸੀਖ। ਇਹ ਬਿਰਤੀ ਪੋਥੀ ਭਉ ਬੱਤੀ ਪਰਮੇਸ਼ਰ ਦਾ ਭੈ ਬੱਤੀ ਪਾਉਣੀ ਹੈ, ਅੰਤःਕਰਨ ਠੂਠੀ ਹੈ। ਇਹੋ ਜਿਹਾ ਤੇਲ ਹੋਵੇ, ਇਹੋ ਜਿਹਾ ਦੀਵਾ ਜਲੇ ਕਰ ਚਾਨਣ ਸਾਹਿਬ ਤੋਂ ਮਿਲੇ, ਫਿਰ ਇਹ ਚਾਨਣ ਕਰਨੇ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਏਸ ਮਿਲਾਈ।
ਕਿਉਂ ਭਾਈ ਅਗਿਆਨ ਦੇ ਹਨੇਰੇ ਚੱਕਣ ਵਾਸਤੇ ਬ੍ਰਹਮ ਗਿਆਨ ਰੂਪੀ ਦੀਵਾ ਹੀ ਚਾਹੀਦਾ ਹੈ।
ਇਕ ਬਸਤ ਅਗੋਚਰ ਲਹੀਐ,
ਜਿਹੜੀ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਅੱਖਾਂ ਨਾਲ ਵੇਖੀ ਨਹੀਂ ਜਾਂਦੀ, ਕੰਨਾਂ ਨਾਲ ਸਰਵਣ ਨਹੀਂ ਕੀਤੀ ਜਾਂਦੀ, ਰਸਨਾ ਨਾਲ ਰਸ ਰੂਪ ਨਹੀਂ ਹੈ, ਨਾਸਾਂ ਦੀ ਸੁਗੰਧੀ ਦੁਰਗੰਧੀ ਰੂਪ ਨਹੀਂ, ਚਮੜੀ ਦੀ ਸਪਰਸ਼ ਰੂਪ ਨਹੀਂ। ਇਉਂ ਪੰਜਾਂ ਵਿਸ਼ਿਆਂ ਤੋਂ ਜਿਹੜੀ ਅਗੋਚਰ ਹੈ ਉਹ ਹੈ ਆਤਮਾ। ਉਹ ਪੰਜਾਂ ਨੂੰ ਤਾਂ ਦੱਸੀ ਜਾਂਦਾ ਵੀ ਇਹ ਨਾਸਾਂ ਸੁਗੰਧੀ, ਇਹ ਦੁਰਗੰਧੀ ਲੈਂਦਾ, ਪਰ ਆਪ ਨਹੀਂ ਇਹਨਾਂ ਦਾ ਵਿਸ਼ਾ। ਐਸਾ ਅਗੋਚਰ ਸਰੂਪ ਜੋ ਪਰਮੇਸ਼ਰ ਹੈ, ਉਸ ਸੱਚ ਆਨੰਦ ਸਰੂਪ ਨੂੰ ਇੱਕ ਨੂੰ ਲਖੀਏ, ਲੈਣਾ ਕਰੀਏ, ਪ੍ਰਾਪਤ ਕਰੀਏ। ਗਿਆਨ ਰੂਪੀ ਦੀਵੇ ਨਾਲ ਪ੍ਰਾਪਤ ਹੋਣਾ ਹੈ, ਐਵੇਂ ਨਹੀਂ ਉਸ ਦਾ ਪ੍ਰਾਪਤੀ ਹੋਣੀ।
ਬਸਤ ਅਗੋਚਰ ਪਾਈ।
ਜਦੋਂ ਭਾਈ ਅਗੋਚਰ ਜੋ ਇੰਦਰੀਆਂ ਦੇ ਵਿਸ਼ੇ ਵਸਤੂ ਆਤਮਾਨੰਦ ਹੈ, ਉਹ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਕਰ ਲਈ।
ਘਟ ਦੀਪਕ ਰਹਿਆ ਸਮਾਈ।
ਫੇਰ ਘਟ ਹਿਰਦੇ ਦੇ ਅੰਦਰ ਜਿਹੜਾ ਦੀਵਾ ਹੈ ਉਹ ਮਿਲਿਆ ਰਹਿੰਦਾ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਬਸਤਰ ਨੂੰ ਸਾਬਣ ਲਾਈਏ, ਸਾਬਣ ਦੇ ਨਾਲ ਬਸਤਰ ਦੀ ਮੈਲ ਕੱਢ ਦਈਦੀ ਹੈ ਤੇ ਸਾਬਣ ਨੂੰ ਵਿੱਚ ਨਹੀਂ ਰੱਖੀਦਾ। ਸਾਬਣ ਨੂੰ ਕੱਢ ਕੇ, ਕਿਉਂਕਿ ਬਸਤਰ ਦੇ ਅੰਦਰ ਜੇ ਸਾਬਣ ਰਵੇ ਤੇ ਉਹ ਉਸੇ ਤਰ੍ਹਾਂ ਅਕੜੇਵਾਂ ਜਿਹਾ ਰਹਿੰਦਾ ਉਸਦੇ ਅੰਦਰ, ਤੇ ਪੂਰੀ ਮੈਲ ਪਾਣੀ ਦੇ ਨਾਲ ਹੀ ਸ਼ੁੱਧ ਹੁੰਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਜਿਸ ਬ੍ਰਹਮ ਜੋ ਵਿਸ਼ੇਸ਼ ਗਿਆਨ ਹੈ, ਵਿਸ਼ੇਸ਼ ਗਿਆਨ ਗੁਰਾਂ ਦੀ ਕਿਰਪਾ ਦੁਆਰਾ ਮਹਾਵਾਕ ਦੁਆਰਾ ਪ੍ਰਾਪਤ ਕਰਕੇ ਅਵਰਨ ਦਾ ਪਰਦਾ ਜਿਹੜੀ ਅਗਿਆਨ ਦੀ ਮੈਲ ਹੈ ਇਹ ਅੰਦਰੋਂ ਕੱਢਣੀ ਹੈ। ਇਹਦੇ ਕੱਢਣ ਵਾਸਤੇ ਘਟ ਦੀਪਕ ਰਿਹਾ ਸਮਾਈ। ਫਿਰ ਚਾਹੇ ਦੀਵਾ ਜਗਦਾ ਰਹੇ ਚਾਹੇ ਬੁੱਝੇ, ਉਹਦਾ ਤਾਲੁਕ ਨਹੀਂ ਕੋਈ ਹੁੰਦਾ, ਕਿਉਂਕਿ ਜਿਹੜੀ ਚੀਜ਼ ਅੰਦਰੋਂ ਭਾਲਣੀ ਸੀ ਉਹ ਭਾਲ ਲਈ, ਫਿਰ ਦੀਵੇ ਨੂੰ ਚਾਹੇ ਆਪ ਬੁਝਾ ਦੇਵੇ ਚਾਹੇ ਮੱਚਦਾ ਰਹੇ। ਇਸੇ ਪ੍ਰਕਾਰ ਵਿਸ਼ੇਸ਼ ਗਿਆਨ ਅਗਿਆਨ ਦੀ ਨਿਵਰਤੀ ਤੱਕ ਹੀ ਕਾਇਮ ਰਹਿੰਦਾ ਹੈ। ਜਦੋਂ ਅਗਿਆਨ ਦੀ ਨਿਵਰਤੀ ਹੋ ਜਾਏ ਉਦੋਂ ਵਿਸ਼ੇਸ਼ ਗਿਆਨ ਨਹੀਂ ਕਾਇਮ ਰਹਿੰਦਾ। ਹਾਂ, ਜੀਵਨ ਮੁਕਤੀ ਦਾ ਆਨੰਦ ਵਾਸਤੇ ਮਹਾਤਮਾ ਸਾਧਨ ਕਰਦੇ ਰਹਿੰਦੇ ਹੈ। ਉਹ ਸਾਧਨ ਕਰਕੇ ਵੇਦਾਂਤ ਵਾਲਿਆਂ ਦਾ ਯੋਗ ਦੀ ਕਿਰਿਆ ਯਮ ਨੇਮ ਆਦਿਕ ਦੱਸੇ ਹੈ, ਪਰ ਗੁਰਮਤਿ ਤਾਂ ਇੱਕੋ ਹੀ ਨਾਮ ਦੀ ਓਟ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਘਟ ਹਿਰਦੇ ਦੇ ਅੰਦਰ ਦੀਪਕ ਪ੍ਰਕਾਸ਼ ਪਰਮੇਸ਼ਰ ਦਾ ਹੋ ਜੇ, ਉਦੋਂ ਰਿਹਾ ਸਮਾਈ, ਸਾਰੇ ਵਿਆਪਕ ਹੋਇਆ ਦਿਸਣ ਲੱਗ ਜਾਂਦਾ, ਪ੍ਰਕਾਸ਼ ਹੋ ਜਾਂਦਾ ਹੈ। ਫਿਰ ਵਿਸ਼ੇਸ਼ ਗਿਆਨ ਰੂਪੀ ਦੀਵੇ ਦੀ ਲੋੜ ਨਹੀਂ, ਚਾਹੇ ਸਮਾ ਰਹੇ।
ਕਹਿ ਕਬੀਰ ਅਬ ਜਾਣਿਆ,
ਸਾਹਿਬ ਕਬੀਰ ਜੀ ਕਹਿੰਦੇ ਹਨ ਹੁਣ ਇਸ ਕਾਲ ਵਿੱਚ ਜਾਣ ਲਿਆ ਹੈ।
ਜਬ ਜਾਣਿਆ ਤਉ ਮਨ ਮਾਨਿਆ।
ਇਹਦੇ ਤੇ ਸੰਤ ਮਹਾਰਾਜ ਦ੍ਰਿਸ਼ਟਾਂਤ ਦਿਆ ਕਰਦੇ ਸੀ ਰਾਮਚੰਦਰ ਜੀ ਨੂੰ, ਜਿਵੇਂ ਰਾਮ ਗੀਤਾ 'ਚ ਅਧਿਆਤਮ ਰਮਾਇਣ ਵਿੱਚ ਵੀ ਇਹ ਪ੍ਰਸੰਗ ਆਉਂਦਾ ਹੈ।
ਲక్ష్ਮਣ ਨੂੰ ਕਿਹਾ ਸੀ ਕਿ ਨਸ਼ਟ ਭਈ ਉਪਜੇ ਨਹੀਂ ਬਹੁਰ ਅਵਿਦਿਆ ਬੀਜ। ਹੇ ਭਰਾ ਲక్ష్ਮਣ, ਜਿਹੜੀ ਇੱਕ ਵਾਰੀ ਅਵਿਦਿਆ ਕੱਟੀ ਗਈ, ਜਿਸ ਬਿਰਛ ਨੂੰ ਜੜ੍ਹਾਂ ਤੋਂ ਪੱਟ ਦਈਏ ਉਹ ਫੇਰ ਹਰਾ ਨਹੀਂ ਹੁੰਦਾ। ਇਸੇ ਪ੍ਰਕਾਰ ਜਿਹੜੀ ਅਵਿਦਿਆ ਇਹ ਸਮੂਲ ਆਪਦੇ ਕਾਰਜ ਦੇ ਸਮੇਤ ਪੱਟੀ ਗਈ, ਉਹ ਫੇਰ ਪੈਦਾ ਨਹੀਂ ਹੁੰਦੀ ਤੇ ਜਨਮ ਦੇ ਦੇਣ ਦਾ ਕਾਰਨ ਨਹੀਂ ਹੁੰਦੀ। ਇਸ ਪ੍ਰਕਾਰ ਸਾਹਿਬ ਕਬੀਰ ਜੀ ਕਹਿੰਦੇ ਉਹ ਜਿਹੜਾ ਦੀਪਕ ਹੈ ਨਾ, ਘਟ ਹਿਰਦੇ ਅੰਦਰ ਸਮਾ ਰਹਿੰਦਾ ਹੈ, ਫੇਰ ਉਹਨੂੰ ਵਿਸ਼ੇਸ਼ ਗਿਆਨ ਨੂੰ ਅਗਿਆਨ ਦੁਬਾਰਾ ਨਹੀਂ ਹੁੰਦਾ ਤੇ ਫਿਰ ਵਿਸ਼ੇਸ਼ ਗਿਆਨ ਦੁਆਰਾ ਤਤ ਗਿਆਨ ਨੂੰ ਨਿਸ਼ਚੈ ਕਰਨ ਦੀ ਲੋੜ ਨਹੀਂ ਰਹਿੰਦੀ। ਹਾਂ, ਇੱਕ ਪ੍ਰਸੰਗ ਹੈ ਪ੍ਰਬੋਧ ਚੰਦਰ ਨਾਟਕ ਵਿੱਚ ਜਿਹੜਾ ਗੋਪਾਲ ਮੰਤਰੀ ਸੀ, ਉਹਦਾ ਗਿਆਨ ਸਿਥਲ ਹੋ ਗਿਆ ਸੀ ਜੰਗ ਕਰਨ ਤੋਂ। ਜਿਸ ਵੇਲੇ ਸਿਥਲ ਹੋ ਗਿਆ ਸੀ, ਫਿਰ ਉਸ ਨੇ ਉਹ ਪ੍ਰਬੋਧ ਚੰਦਰ ਦੇ ਤਾਈਂ ਸੁਣਿਆ ਤੇ ਫਿਰ ਗਿਆਨ ਨੂੰ ਪਾ ਕੇ ਪੂਰਾ ਇਉਂ ਸਾਧ ਸੰਗਤ ਜੀ ਕਮਜ਼ੋਰੀ ਹੋਵੇ ਜਿਸ ਸਾਧਨ ਦੀ, ਪੂਰਨ ਪਹਿਲਾਂ ਬ੍ਰਹਮ ਗਿਆਨ ਦਾ ਪਰੋਖ ਗਿਆਨ ਹੀ ਹੋਵੇ, ਪਰੋਖ ਨਾ ਹੋਵੇ, ਉਹਦੇ ਅੰਦਰ ਜ਼ਰੂਰ ਬੁਝਣ ਦਾ ਖਤਰਾ ਰਹਿੰਦਾ ਹੈ। ਸੋ ਉਹਨਾਂ ਦੇ ਅੰਦਰ ਬ੍ਰਹਮ ਗਿਆਨ ਰੂਪੀ ਦੀਵਾ ਹਰ ਵਕਤ ਸਮਾਇਆ ਹੀ ਰਹਿੰਦਾ ਹੈ, ਮਿਲਿਆ ਹੀ ਰਹਿੰਦਾ ਹੈ।
ਕਹਿ ਕਬੀਰ ਅਬ ਜਾਣਿਆ,
ਸਾਹਿਬ ਕਬੀਰ ਜੀ ਕਹਿੰਦੇ ਅਬ ਇਸ ਕਾਲ ਵਿੱਚ ਸਤਿਗੁਰਾਂ ਦੀ ਕਿਰਪਾ ਕਰਕੇ ਜਾਣ ਲਿਆ ਹੈ।
ਜਬ ਜਾਣਿਆ ਤਉ ਮਨ ਮਾਨਿਆ।
ਜਦੋਂ ਦਾ ਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਦੇ ਸਰੂਪ ਨੂੰ ਜਾਣਿਆ ਹੈ, ਉਹਨਾਂ ਭਾਈ ਸਾਡਾ ਵਾਹਿਗੁਰੂ 'ਚ ਮਨ ਮੰਨ ਗਿਆ ਹੈ।
ਮਨ ਮਾਨੇ ਲੋਗ ਨਾ ਪਤੀਜੈ,
ਇਹ ਠੀਕ ਹੈ, ਜਦੋਂ ਤੱਤਵੇਤ ਦਾ ਮਨ ਮੰਨ ਜਾਂਦਾ ਹੈ, ਉਹ ਲੋਕਾਂ ਨੂੰ ਨਹੀਂ ਪਤੀਜਦਾ ਵੀ ਲੋਕ ਮੇਰੇ ਤੇ ਮੰਨਣ, ਉਹਨੂੰ ਇਹ ਇੱਛਾ ਹੀ ਨਹੀਂ ਰਹਿੰਦੀ ਵੀ ਲੋਕ ਮੇਰੇ ਮੇਰਾ ਪ੍ਰਭਾਵ ਜਾਣਨ, ਮੇਰੇ ਨਾਲ ਪਿਆਰ ਕਰਨ, ਮੈਨੂੰ ਇਹ ਲੋਕ ਚੰਗਾ ਸਮਝਣ, ਮੈਨੂੰ ਪਾਲਕੀਆਂ 'ਚ ਬਿਠਾ ਕੇ ਤੇ ਮੇਰਾ ਜਲੂਸ ਕੱਢਣ, ਇਹ ਨਹੀਂ ਰਹਿੰਦੀ ਇੱਛਾ। ਜਦ ਮਨ ਮੰਨਿਆ,
ਮਨ ਮਾਨੇ ਲੋਗ ਨਾ ਪਤੀਜੈ।
ਜਦੋਂ ਮਨ ਮੰਨ ਜਾਂਦਾ ਉਦੋਂ ਲੋਕਾਂ ਨੂੰ ਨਹੀਂ ਪਤਿਆਉਣ 'ਚ ਲੱਗਦਾ, ਉਹ ਆਤਮ ਆਨੰਦ 'ਚ ਹੀ ਮਸਤ ਰਹਿੰਦਾ ਹੈ, ਜਿਵੇਂ ਸਮਾਂ ਗੁਜ਼ਰਦੇ ਗੁਜ਼ਾਰਦਾ ਹੈ।
ਨਾ ਪਤੀਜੈ ਤਉ ਕਿਆ ਕੀਜੈ।
ਉਹਦੇ ਉੱਤੇ ਸਾਧ ਸੰਗਤ ਜੀ ਵੇਦ ਸ਼ਾਸਤਰ ਦੀ ਕੂਕ ਨਹੀਂ ਵੀ ਕਰਨਾ ਚਾਹੀਦਾ ਉਹਨੂੰ ਕੁਛ ਨਾ ਪਤੀਜੇ ਤਾਂ ਜਦੋਂ ਨਹੀਂ ਉਹ ਕਿਸੇ ਤੇ ਕੋਈ ਉਸ ਤੇ ਪਤੀਜਦਾ ਤੇ ਨਹੀਂ ਉਹਦਾ ਕਿਸੇ ਤੇ ਮਨ ਮੰਨਦਾ, ਤਾਂ ਉਹਦੇ ਤੇ ਕੋਈ ਵੇਦ ਸ਼ਾਸਤਰ ਦੀ ਤਾਂ ਆਗਿਆ ਹੈ ਹੀ ਨਹੀਂ, ਕੀ ਕੋਈ ਕਰ ਸਕਦਾ? ਉਹ ਸੁਤੰਤਰ ਹੈ, ਆਪਣੀ ਮੌਜ ਦਾ ਮਾਲਕ ਹੈ। ਦੂਸਰਾ ਇਹਦੇ ਵਿੱਚ ਇਹ ਵਿਚਾਰ ਹੈ, ਕਬੀਰ ਜੀ ਕਹਿੰਦੇ ਜਦੋਂ ਮਨ ਮੰਨ ਗਿਆ,
ਮਨ ਮਾਨੇ ਲੋਗ ਨਾ ਪਤੀਜੈ,
ਇਹ ਲੋਕ ਲੋਕ ਨਹੀਂ ਪ੍ਰਤੀਤ ਕਰਦੇ ਵੀ ਇਹਦਾ ਮਨ ਮੰਨਿਆ ਹੋਇਆ, ਕਹਿੰਦੇ ਐਵੇਂ ਹੀ ਪਖੰਡੀ ਹੋਣਾ, ਐਵੇਂ ਬੋਲਦਾ ਹੈ।
ਨਾ ਪਤੀਜੈ ਤਉ ਕਿਆ ਕੀਜੈ।
ਜਿਹੜਾ ਭਾਈ ਸ਼ਾਹੂਕਾਰ ਹੋਵੇ, ਉਹਦੇ ਕੋਲ ਲੱਖਾਂ ਰੁਪਏ ਹੋਣ, ਜੇ ਲੋਕ ਉਹਨੂੰ ਕੰਗਾਲ ਕਹੀ ਜਾਣ ਤਾਂ ਉਹਦਾ ਕਹਿੰਦੀ ਤਾਂ ਵੀ ਕੁਛ ਘਟਦਾ। ਇਉਂ ਜੇ ਲੋਕ ਨਾ ਪ੍ਰਤੀਤ ਕਰਨਗੇ ਤਾਂ ਉਹਦਾ ਕੀ ਨਾਸ ਹੋ ਜੂ, ਉਹਦਾ ਕੁਛ ਨਹੀਂ ਛਿਜਣਾ। ਬੇਸ਼ੱਕ ਲੋਕ ਨਾ ਮੰਨਣ, ਉਹਨਾਂ ਦੀ ਮਰਜ਼ੀ ਰਹੀ, ਨਾ ਉਹ ਲੋਕਾਂ ਨੂੰ ਪਤਿਆਉਂਦਾ, ਜੇ ਲੋਕ ਨਹੀਂ ਪਤੀਦੇ ਤਾਂ ਉਹਦਾ ਕੀ ਵਿਗਾੜ ਸਕਦੇ ਹੈ। ਜਿਵੇਂ ਸ਼ਾਹੂਕਾਰ ਫੇਰ ਵੀ ਧਨੀ ਰਹਿੰਦਾ, ਉਹ ਆਤਮ ਆਨੰਦ ਨੂੰ ਪਾ ਕੇ ਆਨੰਦੀ ਰਹਿੰਦੇ ਹਨ।